ਕਿੱਦਾਂ ਮਨ ਦੇ ਵਿੱਚ ਸੋਚਿਆ ਜੀ ਅਸੀਂ ਇਹ ਮੁਕਾਬਲੇ ਦੇ ਵਿੱਚ ਭਾਗ ਲੈ ਲਈਏ ਇਹਦੀ ਐਡ ਦੇਖੀ ਸੀਗੀ WhatsApp ਤੇ ਜਾਂ ਸਟੇਟਸ ਲੱਗਿਆ ਸੀ ਕਿਸੇ ਦਾ ਪਹਿਲਾਂ ਗੈਲਪੈਂਡ ਹੋਏ ਸੀਗੇ ਤੇ ਫਿਰ ਮੈਂ ਦੇਖਿਆ ਵੀ ਇਹਦੇ ਵਿੱਚ ਪੁਸਤਕ ਵਗੈਰਾ ਵੀ ਪੜ੍ਹ ਸਕਦੇ ਆ ਆਪਾਂ ਤੇ ਹੋਰ ਐਕਟੀਵਿਟੀ ਗੱਲਾਂ ਬਾਤਾਂ ਜਾਨਕਿ ਬੈਠ ਕੇ ਲੋਕਾਂ ਦੀ ਆ ਬਸ ਕਲਾ ਮੋਬਾਈਲ ਨਹੀਂ ਚਲਾਉਣਾ ਸੀਗਾ ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਆਪਾਂ ਕਰ ਸਕਦੇ ਟਾਸਕ ਕਿਸੇ ਟਾਸਕ ਦਾ ਜਾਈਏ ਕੋਈ ਟਾਸਕ ਸਾਡੇ ਲਈ ਵੀ ਹੈ ਕਿ ਕਿਹੜਾ ਐਕਸਪੀਰੀਅੰਸ ਮਿਲਿਆ ਤੁਹਾਨੂੰ ਐਂਦਾ ਦੇ ਕੰਪੀਟੀਸ਼ਨ 'ਚ ਜਾ ਕੇ ਕੀ ਲੋਕਾਂ ਨੂੰ ਕਿਸੇ ਦੇ ਨਹੀਂ ਨਹੀਂ ਬਹੁਤ ਵਦਿਆ ਮਿਲਿਆ ਜੀ ਫੋਨ ਤੋਂ ਖਹਿੜਾ ਛੁੱਟਿਆ ਜੀ 30 ਘੰਟੇ ਬਿਨਾ ਫੋਨ ਤੋਂ ਰਹੇ ਤੇ ਕਿਤਾਬਾਂ ਪੜਿਆ ਰੱਬ ਦਾ ਨਾਮ ਜਪਿਆ ਬਹੁਤ ਵਦਿਆ ਸਨਿਆਏ ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈ ਮੋਬਾਈਲ ਵੀ ਤੁਸੀਂ ਦੇਖਿਆ ਕਿਤਾਬਾਂ ਚੁਣ ਕੇ ਰਹੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਹੈ ਇਹੀ ਕਹਿਣਾ ਕਿ ਕਿਤਾਬਾਂ ਬੜੋ ਰੱਬ ਦਾ ਨਾਮ ਲੋ ਜੀ ਤੇ ਫੋਨਾਂ ਤੋਂ ਦੂਰ ਰਹੀ ਨਹੀਂਦਾ ਸਾਰਾ ਦਿਨ ਰੀਲ ਨਹੀਂ ਵੇਖੀ ਜਾਂਦੀਆਂ ਅੱਛਾ ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ ਹੁਣ ਤਾਂ 22 ਹੋ ਗਿਆ ਚਲੋ ਦੋਨੇ ਵਜੇ ਤਾਂ ਕਰਾਰ ਦੇਤੇ ਦਿਮਾਗ ਚ ਤਾਂ 4-5 ਘੰਟੇ ਹੈਗੇ ਸੀ ਹਜੇ ਬਾਕੀ ਰਾਤ ਦਾ ਡਰ ਸੀ ਕਿ ਉਹ ਝੋਲਾ ਜਣਾ ਵੱਜ ਜੇ ਹਾਂ ਝੋਲਾ ਹਾਂਜੀ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਪਰ ਮੈਂ ਤਾਂ ਕਹਿੰਦੇ ਫੈਸਲੇ ਨਹੀਂ ਨਹੀਂ ਉਹ ਬਹੁਤ ਵਧੀਆ ਫੈਸਲਾ ਕੀਤਾ ਜੀ ਇਹਨਾਂ ਨੂੰ ਅਸੀਂ ਦੋਨਾਂ ਦੀ رائے ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਉਹ ਤੁਹਾਨੂੰ ਮਨਜ਼ੂਰ ਆ ਇਹ ਕਹਿੰਦੇ ਠੀਕ ਆ ਉਹਦਾ ਕਰਕੇ ਅਸੀਂ ਪ੍ਰਾਈਸ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦਿੱਤਾ। 31 ਘੰਟੇ 4-5 ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਠਾਇਆ ਦੋਨਾਂ ਦੀ ਸਹਿਮਤੀ ਨਾਲ ਠਾਇਆ ਗਿਆ ਤੇ ਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅਦੋ-ਅਦ ਕਰਤੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦਿੱਤਾ। ਵੀਰੇ ਮੇਰਾ ਨਾਮ ਚਾਨਣ ਸਿੰਘ ਪੈਂਟੂ ਡਿਪਟੀ ਅੱਜ ਜਿਹੜਾ ਵੇਲੇ ਰਹਿਣ ਦੇ ਮੁਕਾਬਲੇ ਦੇ ਵਿੱਚ ਤੁਸੀਂ ਹਿੱਸਾ ਲਿਆ ਸੀ ਕਿੰਨੇ ਨੰਬਰ ਤੇ ਮੇਰੀ ਵੀਰੇ 3rd ਪੋਜੀਸ਼ਨ ਆਈ। ਕਿੰਨਾ ਮਨ ਦੇ ਵਿੱਚ ਸੋਚਿਆ ਜੀ ਅਸੀਂ ਇਹ ਮੁਕਾਬਲੇ ਦੇ ਵਿੱਚ ਭਾਗ ਲੈ ਜਾਈਏ ਇਹਦੀ ਐਡ ਦੇਖੀ ਸੀ ਕਿ WhatsApp ਤੇ ਜਾਂ ਸਟੇਟਸ ਲੱਗਿਆ ਸੀ ਕਿਸੇ ਦਾ ਪਹਿਲਾਂ ਗੈਲਪੈਂਡ ਹੋਏ ਸੀਗੇ ਤੇ ਫਿਰ ਮੈਂ ਦੇਖਿਆ ਵੀ ਇਹਦੇ ਵਿੱਚ ਪੁਸਤਕ ਵਗੈਰਾ ਵੀ ਪੜ੍ਹ ਸਕਦੇ ਆ ਆਪਾਂ ਤੇ ਹੋਰ ਐਕਟੀਵਿਟੀ ਗੱਲਾਂ ਬਾਤਾਂ ਜਾਣ ਕੇ ਬੈਠ ਕੇ ਲੋਕਾਂ ਦੀ ਆ ਬਸ ਕਲ ਮੋਬਾਈਲ ਨਹੀਂ ਚਲਾਉਣਾ ਸੀਗਾ ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਆਪਾਂ ਕਰ ਸਕਦੇ ਟਾਸਕ ਕਿਸੇ ਟਾਸਕ ਤਾਂ ਜਾਈਏ ਕੋਈ ਟਾਸਕ ਸਾਡੇ ਲਈ ਵੀ ਹੈਗਾ ਇਸ ਵਕਤ ਕਿੰਨੇ ਘੰਟੇ ਤੁਸੀਂ ਜਿਹੜਾ ਬੈਠੇ ਆ ਮੁਕਾਬਲੇ ਦੇ ਵਿੱਚ 29 ਘੰਟੇ ਬੈਠੇ ਆਂ ਕਿਸੇ ਦੇ ਕੀ ਮਿਲੇ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਤੁਸੀਂ ਬੈਠ ਕੇ ਮੁਕਾਬਲਾ ਜਿਹੜਾ ਕੀਤਾ ਗਿਆ ਸੀਂ ਤਾਂ ਮੰਨ ਲਓ ਵੀ ਮੋਬਾਈਲ ਤੋਂ ਅ ਇੰਨਾ ਟਾਈਮ ਨੂੰ ਛੁਟਕਾਰਾ ਰਿਆ ਤੇ ਵੀ ਜਾਨੀ ਕਿ ਇਦਾਂ ਲੱਗਿਆ ਵੀ ਹੋਰ ਹੀ ਦੁਨੀਆ ਹੋ ਗਈ ਹੁੰਦੀ ਕੋਈ ਬਹੁਤ ਨਾਵਲ ਵਗੈਰਾ ਵੀ ਪੜੇ ਚਲੋ ਸੇਤ ਮਿਲਿਓ ਇੰਨੀ ਬੜਾ ਔਖਾ ਹੋ ਜਾਂਦਾ 23 ਘੰਟੇ ਬਹਿਣਾ ਬਿਲੇ ਰਹਿਣਾ ਕੁਝ ਕਰਨਾ ਨਹੀਂ ਆ ਕੁਝ ਖਾਣਾ ਨਹੀਂ ਆ ਕੁਝ ਪੀਣਾ ਨਹੀਂ ਲੈਟਰਨ ਬਾਥਰੂਮ ਦਾ ਵੀ ਔਖਾ ਹੋ ਜਾਂਦਾ ਕਿਵੇਂ ਫਿਰ ਦੇਖਿਆ ਸਾਰਾ ਕਿਵੇਂ ਕੀ ਤਾਇਰ ਮੈਨੇਜ ਮੈਨੇਜ ਉਹ ਖਾਣ ਪੀਣ ਨੂੰ ਤਾਂ ਚਲੋ ਮਿਲਦਾ ਸੀਗਾ ਥੋੜਾ ਥੋੜਾ ਪਰ ਹਾਮਨ ਵਾਲੀ ਖਾਣਾ ਪੈਂਦਾ ਸੀ ਕਿਉਂਕਿ ਫਿਰ ਬਾਥਰੂਮ ਦਾ ਵੀ ਡਰ ਸੀਗਾ ਤਾਂ ਕਰਕੇ ਫਿਰ ਮੈਨੇਜ ਕਰਕੇ ਉਦਾਂ ਚੱਲਣਾ ਪੈਂਦਾ ਵਾ ਕਿਉਂਕਿ ਬਾਥਰੂਮ ਨਹੀਂ ਜਾ ਸਕਦੇ ਖਾਣ ਪੀਣ ਲਈ ਤਾਂ ਪਾਣੀ ਵਗੈਰਾ ਜਦੋਂ ਤੁਹਾਡੀ ਜਰੂਰ ਦਾ ਮੰਗ ਲੈਂਦੇ ਸੀ ਓਖਾ ਕਾਫੀ ਲੱਗਿਆ ਹੁਣ ਸਾਰੀ ਰਾਤ ਕੱਟਣੀ ਹੈ ਜਿਹੜੀ ਬੈਠ ਕੇ ਨਹੀਂ ਰਾਤ ਤਾਂ ਨਹੀਂ ਓਖੀ ਲੱਗੀ ਸੀ ਕਿ ਸਵੇਰੇ ਥੋੜਾ ਜਿਹਾ 4-5 ਵਜੇ ਓਖਾ ਜਿਹਾ ਲੱਗੇ ਸੀ ਕਿਰਾ ਤੇ ਫਿਰ ਬਦੋਂ ਤੁਹਾਨੂੰ ਪਤਾ ਹੀ 2 ਘੰਟੇ ਹੁੰਦੇ ਉਹੀ ਓਖੇ ਤੇ ਫਿਰ ਤਾਂ ਦਿਨ ਚੜ ਗਿਆ ਫਿਰ ਤਾਂ ਸ਼ਰਤਾਂ ਕਿ ਕਿਸੇ ਦੇ ਵਿੱਚ ਸ਼ਰਤਾਂ ਮੇਂ ਲੀ ਪਹਿਲਾਂ ਤਾਂ ਸੀਗਾ ਵੀ ਜਾਨੀ ਕੇ ਬੁਲਾ ਸਕਦੇ ਸੀ ਨਾਲ ਦੇਨ ਫਿਰ ਬਾਅਦ ਚੋਂ ਇਦਾਂ ਹੋਇਆ ਵੀ ਇਹਨਾਂ ਨੇ ਸ਼ਰਤ ਚੇਂਜ ਕਰਤੀਆਂ ਸੀਗੀਆਂ ਵੀ ਕਿਸੇ ਨੂੰ ਬੁਲਾਉਣਾ ਨਹੀਂਗਾ ਕਿਉਂਕਿ ਜੇ ਨਾਂ ਬੁਲਾਵਾਂਗੇ ਫੇਰ ਹੀ ਬੰਦੇ ਆਊਟ ਹੋਣਗੇ ਕਿਉਂਕਿ ਫੇਰ ਉਹ ਵਧੂਗਾ ਸਨਾਟਾ ਵਧੂਗਾ ਕਮਰੇ ਚ ਤੇ ਸੌਣਗੇ ਉਹਦੇ ਕਿੰਨੇ ਕੁ ਲੋਕਾਂ ਨੇ ਇਹਦੇ ਚ ਪਾਗ ਲਿਆ ਸੀਗਾ ਇਹਦੇ ਵਿੱਚ ਤਕਰੀਬਨ 60 ਦੇ ਕਰੀਬ ਸੀਗੇ ਹਾਂਜੀ ਤੇਜਰ ਨੰਬਰ ਤੇ ਆਇਓ ਹਾਂਜੀ ਇਹੋ ਜਿਹਾ ਪਹਿਲੇ ਨੰਬਰ ਤੇ ਆਉਣਾ ਸੀ ਕਿਵੇਂ ਪਹਿਲੇ ਨੰਬਰ ਤੇ ਬੱਸ ਸੀ ਕੀ ਮਨਸ਼ਾ ਤਾਂ ਪਹਿਲੇ ਨੰਬਰ ਤੇ ਆਉਣ ਦੀ ਉਹ ਥੋੜਾ ਇੱਕ ਰੋ ਫੋਨ ਆ ਗਿਆ ਕਹਿੰਦੇ ਆਜੋ ਕੀ ਕਹਿੰਦੇ ਕਰਦੇ ਕੀ ਕਹਿੰਦੇ ਕਰਦੇ ਕਹਿੰਦੇ ਜਾਨੋ ਤੁਸੀਂ ਆਜੋ ਨਹੀਂ ਅਸੀਂ ਆ ਜੰਨੇ ਆ ਮੇਰੇ ਤੇ ਤੁਸੀਂ ਕਹਿ ਨਹੀਂ ਵੀ ਮੈਂ ਨਾਮ ਜਿੱਤ ਕੇ ਆਉਂਗਾ ਉਹ ਫਿਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਇਸ ਕਰਕੇ ਤਾਂ ਕਰਕੇ ਲੱਗਦਾ ਇਸ ਤਰ੍ਹਾਂ ਦੇ ਮੁਕਾਬਲੇ ਆ ਜਿਹੜੇ ਅੱਗੇ ਵੀ ਹੋਣੇ ਚਾਹੀਦੇ ਆ ਹਾਂਜੀ ਜ਼ਰੂਰ ਹੋਣੇ ਚਾਹੀਦੇ ਕੋ ਕੀ ਆਇਆ ਮ ਪੁਸਤਕਾਂ ਪੜ੍ਹਨ ਦਾ ਮੌਕਾ ਮਿਲਦਾ ਵਾ ਨਾਮ ਵਲ ਵਗੈਰਾ ਹੋਰ ਆਪ ਨੂੰ ਸੇਧ ਮਿਲਦੀ ਆ ਅ ਬੱਚਿਆਂ ਦੇ ਹੋਰ ਲੋਕਾਂ ਦੇ ਵੱਡੇ ਬਜ਼ੁਰਗ ਸਾਰੇ ਸੀਗੇ ਉਮਰ ਦੇ ਤੇ ਗੱਲਾਂ ਬਾਤਾਂ ਕਰਕੇ ਪਤਾ ਲੱਗਦਾ ਕਿਵੇਂ ਕਿਸੇ ਕਿਸੇ ਦੇ ਕਿਵੇਂ ਵਿਚਾਰ ਸਾਰੇ ਕਿੰਨਾ ਪਤਾ ਕਰਕੇ ਪਤਾ ਲੱਗਦਾ ਕਾਫੀ ਲੋਕਾਂ ਦੇ ਜਿਹੜੇ ਕਮੈਂਟ ਵੀ ਆ ਰਹੇ ਸੀਗੇ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਹੈ ਵੀ ਕੋਈ ਚੱਜ ਦਾ ਕੰਮ ਕਰੋ ਕਿਉਂਕਿ ਪਿੰਡ 'ਚ ਤਾਂ ਪਹਿਲਾਂ ਹੀ ਲੋਕ ਕੰਮ ਕਰਦੇਗੇ ਤੇ ਇਹ ਵਿਹਲੇ ਰਹਿਣਾ ਮੁਕਾਬਲਾ ਜਿਹੜਾ ਕਰਵਾਤਾ ਦੇ ਦੇ ਨਾਲ ਕੀ ਜ਼ਿੰਦਗੀ ਮਿਲੋਗੀ ਇਹਦੇ ਨਾਲ ਸਹੀ ਨਹੀਂ ਹੈ ਦੇਖੋ ਪਿੰਡ-ਪਿੰਡ 'ਚ ਹੁਣ ਲਾਇਬ੍ਰੇਰੀਆਂ ਤਾਂ ਹੈ ਹੀਆਂ ਪਰ ਉੱਥੇ ਕੋਈ ਜਾਂਦਾ ਤਾਂ ਹੈ ਨਹੀਂ ਹੁਣ ਜੇ ਬੱਚੇ ਉੱਥੇ ਜਾ ਕੇ ਪੜਨਗੇ ਚਲੋ ਅੱਜ ਅਸੀਂ ਚਲੋ ਆਪਣੇ ਟਾਸਕ ਲਈ ਵੀ ਪਰ ਥੋੜਾ-ਬੋਟਾ ਰੁਝਾਨ ਤਾਂ ਆਉਂਦਾ ਹੀ ਹੈ ਬੱਚਿਆਂ ਜਿਵੇਂ ਮਰਜੀ ਹੈ ਬਿਗ ਕੁੱਸਤਨਾ ਪੜ੍ਹਨਾ ਵੀ ਕੀ ਹੈ ਇਹਨਾਂ ਦੇ ਵਿੱਚ ਚਾਹੇ ਅਸੀਂ ਆਪਣਾ ਕੰਪੀਟੀਸ਼ਨ ਲਈ ਬਣੇ ਆ ਪਰ ਸਾਡੇ ਚ ਥੋੜੀ ਉਹ ਕ੍ਰੀਏਟੀਵਿਟੀ ਜੀ ਜਾਗੀ ਵੀ ਐਦਾਂ ਕਰਕੇ ਵੀ ਅਸੀਂ ਹੋਰ ਅੱਗੇ ਤੁਰਾਂਗੇ ਬਹੁਤ ਵਧੀਆ ਲੱਗਿਆ ਜੀ ਕੀ ਕਹੋਗੇ ਇਸ ਕੰਪੀਟੀਸ਼ਨ ਬਾਰੇ ਇਸ ਮੁਕਾਬਲੇ ਬਾਰੇ ਕੀ ਕਹੋਗੇ ਬਹੁਤ ਵਧੀਆ ਮੈਨੂੰ ਲੱਗਿਆ ਮੁਕਾਬਲਾ ਇਹ ਜਿਹਾਂ ਕਿ ਫੋਨ ਨਹੀਂ ਚੁਲਾਇਆ ਜਿੱਥੇ ਪਰ ਬਾਣੀ ਪੜਦੇ ਰਹੇ ਵੈਸੇ ਕੰਮ ਹੋਰ ਵੀ ਸਮਾਂ ਪਾ ਸਕਦੇ ਸੀ ਕੰਮ ਕੀ ਕਰਦੇ ਹੁੰਦੇ ਕੰਮ ਵੇਲੇ ਮੈਂ ਹੋਰ ਕਿੰਨੀ देर ਬੈਠ ਸਕਦੇ ਜੀ ਹੋਰ ਬੈਠ ਸਕਦੇ 5-6 ਘੰਟੇ ਬੈਠਦੇ 5-6 ਕਿਵੇਂ ਦੇਖਦੇ ਹਾਂ ਪ੍ਰਬੰਧਕਾਂ ਦੇ ਫੈਸਲੇ ਨੂੰ ਦੋਨਾਂ ਨੂੰ ਵਿਜੇਤਾ ਕਰਾ ਦੇਣਾ ਬਹੁਤ ਵਧੀਆ ਜੀ ਤੁਹਾਡੇ ਘਰ ਕੋਈ ਘਰਦਿਆ ਕੋਈ ਲਾਂਬਾ ਨਹੀਂ ਦਿੱਤਾ ਗਿਆ ਵੀ ਕਿਹਾ ਨਹੀਂ ਗਿਆ ਵੀ ਕੀ ਕੰਮ ਫੜ ਲਿਆ ਵੀ ਸਵੇ ਤਿੰਨ ਦੋ ਦਿਨ ਹੋ ਗਏ ਤੇ ਬੈਠੇ ਨੂੰ ਘਰਦੇ ਕਹਿੰਦੇ ਹਰ ਕੇ ਆਏ ਨੇ ਆ ਕੀ ਕਹਿ ਅੱਛਾ ਜੀ ਸਾਈਕਲ ਕਰੇ ਉਹਦੇ ਕ੍ਰਿਕਟ ਮੈਚ ਖੇੜਦੇ ਟੂਰਨਾਮੈਂਟ ਕ੍ਰਿਕਟ ਦਾ ਉਹ ਕਹਿੰਦੇ ਸਾਈਕਲ ਤੇ ਜਾਓਗੇ ਅੱਜ ਘਰੇ 3500 ਰੁਪਏ ਲਾ ਕੇ ਜਾਓ ਕਿੰਨੀ ਖੁਸ਼ੀ ਹੈ ਹਾਂਜੀ ਬਹੁਤ ਖੁਸ਼ੀ ਹੋਊਗੀ ਪਹਿਲਾਂ ਕਦੇ ਨਾਮ ਦਿੱਤੇ ਆਂ ਹਾਂਜੀ ਦਿੱਤੇ ਬਾਗੀ ਭਰਾ ਜਿੱਤੇ ਅੱਛਾ ਉਹ ਕੀ ਸੀ ਗਿਆ ਬਾਗੀ ਭਰਾਣੀ ਉਹ ਲੀਗ ਹੀ ਸੀ ਗਿਆ ਤਾਂ ਅੱਛਾ ਇੱਕ ਇੱਕ ਐਂਡ ਕਰ ਦਿੱਤੇ ਆਂ ਕ੍ਰਿਕਟ ਮੈਚ ਦੇ ਸੀ ਹਾਂਜੀ ਕ੍ਰਿਕਟ ਮਿਲ ਜੀ ਹੁਣ ਕੋ ਬਾਥਰੂਮ ਦਾ ਕੋਈ फ्लਸ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪਿਆਗਾ ਨਹੀਂ ਬਹੁਤ ਵਧੀਆ ਫੈਸਲਾ ਲਿਆਈਏ ਨਹੀਂ ਤਾਂ ਬੈਨ ਨੂੰ ਹੋਰ 7 ਘੰਟੇ ਬਹਿ ਜਾਣਾ ਸੀ ਦੋਨਾਂ ਨੇ ਇੱਕੋ ਜੀ ਸੀ ਬਹੁਤ ਵਧੀਆ ਫੈਸਲਾ ਲਿਆ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਕਿੱ ਕਿ ਐਕਸਪੀਰੀਅੰਸ ਮਿਲਿਆ ਤੁਹਾਨੂੰ ਐਦਾਂ ਦੇ ਕੰਪੀਟੀਸ਼ਨ 'ਚ ਜਾ ਕੇ ਕੀ ਲੋਕਾਂ ਨਾਲ ਕਿਸੇ ਦੇ ਨਹੀਂ ਨਹੀਂ ਬਹੁਤ ਵਧੀਆ ਮਿਲਿਆ ਜੀ ਫੋਨ ਤੋਂ ਖਹਿੜਾ ਛੁੱਟਿਆ ਜੀ 3 ਘੰਟੇ ਬਿਨਾ ਫੋਨ ਤੋਂ ਰਹਿ ਤੇ ਕਿਤਾਬਾਂ ਪੜਿਆ ਰੱਬ ਦਾ ਨਾਮ ਜਪਿਆ ਬਹੁਤ ਵਧੀਆ ਸੁਨੇਹਾ ਹੈ ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈ ਮੋਬਾਈਲ ਵੀ ਤੁਸੀਂ ਦੇਖਿਆ ਕਿਤਾਬਾਂ ਜੁੜ ਕੇ ਰਹੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਸੁਨੇਹਾ ਦੇਣਾ ਹੈ ਇਹੀ ਕਹਿਣਾ ਕਿ ਕਿਤਾਬਾਂ ਪੜੋ ਰੱਬ ਦਾ ਨਾਮ ਲਓ ਜੀ ਤੇ ਫੋਨਾਂ ਤੋਂ ਦੂਰ ਰਹੀ ਨਹੀਂ ਤਾਂ ਸਾਰਾ ਦਿਨ ਰੀਲ ਨਹੀਂ ਵੇਖੀ ਜਾਂਦੀਆਂ अच्छा और कितने घंटे बैठ सकदे सीगे हुन त 2:00 हो गया चलो दोनों बजे तक करार देते दिमाग च त 4-5 घंटे हैगे सी हजे बाकी रात दा डर सी कि उरो ਝੋਲਾ ਜਾਣਾ ਵਜ ਜੀ ਝੋਲਾ ਹਾਂਜੀ ਬਸ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਪਰ ਮੈਂ ਤਾਂ ਕਹਿੰਦੇ ਫੈਸਲੇ ਨਹੀਂ ਨਹੀਂ ਉਹ ਬਹੁਤ ਵਧੀਆ ਫੈਸਲਾ ਕੀਤਾ ਜੀ ਮੇਰਾ ਕੋਈ ਫਾਇਦਾ ਨਹੀਂ ਸੀ ਨਟਿਆਂ ਹੁਣ 2 ਦਿਨ ਹੋ ਗਏ ਭੁੱਖੇ ਵੀ ਆ ਨਾ ਪਾਣੀ ਪੀਤਾ ਨਾ ਕੋ ਖਾਦਾ ਪੀਤਾ ਜੀ ਅੱਛਾ ਕੁਝ ਵੀ ਖਾਦਾ ਨਹੀਂ ਨਹੀਂ ਜੀ ਉਹ ਵੀ ਉਹ ਪ੍ਰੈਸ਼ਰ ਵੀ ਆ ਕੋਈ ਕੇਲੇ ਖਾਦੇ ਆ ਹਾਂ ਕੇਲੇ ਤਾਂ ਖਾਦੇ ਆ ਉਹ ਵੀ ਪਿਆ ਥੋੜਾ ਜਿਹਾ ਉਹ ਵੀ ਕੋਈ ਆ ਹਾਂ ਇਹਨੇ ਖਵਾਇਆ ਸੀ ਪਰ ਅਸੀਂ ਖਾਧਾ ਨਹੀਂ ਜੀ ਇਹ ਕਹਦੇ ਗੋਮਬੇ ਨੇ ਕੀਤਾ ਹਾਂਜੀ ਬਾਥਰੂਮ ਨਹੀਂ ਕੀਤਾ ਜੀ ਹਾਂਜੀ ਆਉਣ ਵਾਲੇ ਜੇ ਇਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੋਰਮਲ ਫਿਨਲ ਉਹ ਤੁਸੀਂ ਕੀ ਮੈਥਡ ਕੀ ਫੈਸਲਾ ਲਓ ਕਿ ਇੱਥੇ ਆਓ ਇਸ ਸਾਲ ਉਹ ਟੂਰਨਾਮੈਂਟ 'ਚ ਕਿੰਨਾ ਟਾਈਮ ਵੀ ਬੈਠਿਆ ਜਾਣਾ ਨਾਲੇ ਪਤਾ ਲੱਗਦਾ ਕਿੰਨਾ ਕੇ ਸਰੀਰ ਕੰਮ ਕਰਦਾ ਜੀ ਹੂੰ ਤਾਂ ਸਾਰਾ ਦਿਨ ਚਲਾਈ ਜਾਨੇ ਘਰੇ ਬੈ ਕੇ ਅੱਛਾ ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲੇ ਨੇ ਹਾਂ ਜੀ ਜੀ ਜ਼ਰੂਰ ਹੀ ਨਸ਼ਾ ਕਿੱਥੇ ਕਰੂਗਾ ਖਾਦਾ ਪੀਤਾ ਹੀ ਨਹੀਂ ਇਹਨਾਂ ਨੂੰ ਅਸੀਂ ਦੋਨਾਂ ਦੀ رائے ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ ਪਹਿਲਾਂ ਦੋਨਾਂ ਤੋਂ ਸਲਾਹ ਲਈ ਗਏ ਤੁਹਾਨੂੰ ਮਨਜ਼ੂਰ ਆ ਇਹ ਕਹਿੰਦੇ ਠੀਕ ਆ ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦਿੱਤਾ ਨੀਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰਿਆਂ ਨੇ ਫੈਸਲਾ ਲਿਆ ਅਚਾ ਦੋ ਸੈਕਿੰਡ ਲਿਟਾਈ ਜਾਂਗੇ ਹਾਂਜੀ ਉਸ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜਾਉ ਦੋਨੇ ਬੰਦੇ ਅਜੇ ਤੱਕਾੜੇ ਹੋਏ ਸੀ ਵੀ ਰਾਤ ਵੀ ਰਹਿਣਾ ਤੇ ਬਹਿ ਜਾਣਗੇ ਹਾਂਜੀ ਲਾ ਸਕਦੇ ਸੀ ਪੰਜ ਚਾਰ ਘੰਟੇ ਹੋਰ ਪਰ 31 ਘੰਟੇ ਚਾਰ ਪੰਜ ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ ਦੋਨੋਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਨਾਮ ਇਹਨਾਂ ਨੂੰ ਪਹਿਲਾਂ ਤੇ ਦੂਜਾ ਅਦੋ-ਅਦ ਕਰਦੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦਿੱਤਾ ਇਹ ਵੀ ਪਤਾ ਲੱਗਿਆ ਵੀ ਦੇਸੀ ਕਿਉਂ ਹੋਵੇ ਇਹਨਾਂ ਨੂੰ ਦਿੱਤਾ ਜਾ ਰਿਹਾ ਹਾਂਜੀ ਸਾਡੇ ਮੰਗਾ ਕੋਲਗਾ ਜੀ ਆ ਇਸ ਗਰੁੱਪ ਤੇ ਉਹਨਾਂ ਨੂੰ ਤਿੰਨਾ ਜਿਹੜੇ ਪਹਿਲੇ winner ਆ ਉਹਨਾਂ ਨੂੰ ਇੱਕ ਇੱਕ ਡੱਬਾ ਦੇ ਸੀਗੋਰਾ ਦਿੱਤਾ ਗਿਆ। ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ ਕਿਉਂਕਿ ਬੜਾ ਰੋਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ। ਹਾਂਜੀ ਸਾਡਾ ਇਹ ਤਿਆਰਬਾ ਬਹੁਤ ਵਧੀਆ ਰਿਹਾ। ਸਾਡਾ ਆਂਡ ਗਵਾਂਡ ਜਿੰਨੇ ਪਿੰਡ ਦੇ ਲੋਕ ਸਾਡੇ ਨਾਲ ਬਹੁਤ ਜੁੜੇ ਆ ਤੇ ਸਾਰੀਆਂ ਬੀਬੀਆਂ ਨੇ ਸਾਰਿਆਂ ਘਰਾਂ ਦੇ ਸਾਥ ਦਿੱਤਾ ਲੰਗਰ ਪਾਣੀ ਟਟਵਰਤ ਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ 'ਚ ਤੇ ਚੰਗਾ ਲੱਗਿਆ ਜੀ ਵਧੀਆ ਲੋਕ ਇਕੱਠੇ ਹੋਏ ਆ ਬੈਠੇ ਆ ਇੱਥੇ ਜੁੜ ਰਾਜੀ ਜੀ ਜੇ ਤੁਸੀਂ ਨੌਜਵਾਨ ਪੀੜੀ ਨੂੰ ਖੇਡਾਂ ਵੱਲ ਜੋੜ ਰਹੇ ਹੋ ਹਰ ਵਾਰੀ ਕੋਈ ਨਾ ਕੋਈ ਟੂਰਨਾਮੈਂਟ ਕਰਵਾ ਲਊ ਉਹ ਵੀ ਇੱਕ ਟੂਰਨਾਮੈਂਟ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜੀ ਨਸ਼ੇ ਤੋਂ ਦੂਰ ਰਹੇ ਹੋਰ ਕਿੱਦਾਂ ਦੇ ਉਪਰਾਲੇ ਕਰਦੇ ਹਾਂਜੀ ਇਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਤੂੰ ਬੰਦੇ ਫੋਨ ਤੋਂ ਦੂਰ ਰਹਿਣ ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਨਹੀਂ ਰਹਿ ਸਕਦਾ ਜਿਹੜਾ ਨਸ਼ਾ ਕਰਦਾ ਤੇ ਬਾਕੀ ਸਪੋਰਟਸ ਸਾਡੇ ਪਿੰਡ ਚ ਕ੍ਰੈਡਿਟ ਹਾਕੀ ਕਬੱਡੀ ਵਾਲੀਬਾਲ ਸਾਰਾ ਕੁਝ ਹੀ ਹੁੰਦਾ ਤੇ ਜੋ ਵੀ ਹੋ ਸਕੇ ਆ ਗਾਂ ਨੂੰ ਕੋਸ਼ਿਸ਼ ਕਰਾਂਗੇ ਇਦਾਂ ਦਾ ਹੋਇਆ ਤਾਂ ਉਹ ਵੀ ਕਰਾਂਗੇ